ਕਰੋਰ ਕੋਰ ਦਛਨਾ ਦਿਜੇਕ ਏਕ ਕਉ ਦਈ, ਸੋ ਜਗ ਰਾਜ ਸੂਏ ਕੀ ਆਰੰਭਤਾ ਦਿਨਾ ਭਈ। ਨਟੇਸ਼ ਦੇਸ਼ ਦੇਸ਼ ਕੇ ਅਨੇਕ ਗੀਤ ਗਾਵਹੀ, ਅਨੰਤ ਦਾਨ ਮਾਨ ਲੈ ਬਸੇਖ ਸੋਭ ਪਾਵਹੀ। ਪ੍ਰਸੰਨ ਲੋਗ ਜੇ ਭਏ ਸੋ ਜਾਤ ਕੌਣ ਤੇ ਕਹੇ। ਬਿਮਾਨ ਆਸਮਾਨ ਕੇ ਪਛਾਨ ਮੋ ਨਾ ਹੋਇ ਰਹੇ।
ਮੋਨ ਹੋਇ ਰਹੇ, ਮੋਨ ਹੋਇ ਰਹੇ।
ਬਿਮਾਨ ਆਸਮਾਨ ਕੇ ਪਛਾਨ ਮੋਨ ਹੋਇ ਰਹੇ। ਹੁਤੀ ਜਿਤੀ ਅਪਛਰਾ ਚਲੀ ਸਵਰਗ ਛੋਰ ਕੈ, ਵਿਸੇਖ ਹਾਏ ਭਾਏ ਕੈ ਨਚੰਤ ਅੰਗ ਮੋਰ ਕੈ। ਬੇਅੰਤ ਭੂਪ ਰਿਜਹੀ ਅਨੰਤ ਦਾਨ ਪਾਵਹੀ, ਬਿਲੋਕ ਅਛਰਾਨ ਕੋ ਅਪਛਰਾ ਲਜਾਵਹੀ। ਅਨੰਤ ਦਾਨ ਮਾਨ ਦੈ ਬੁਲਾਏ ਸੂਰਮਾ ਲਏ, ਦੁਰੰਤ ਸੈਨ ਸੰਗ ਦੈ ਦਸੋ ਦਿਸਾ ਪਠੈ ਦੈ। ਨਰੇਸ਼ ਦੇਸ਼ ਦੇਸ਼ ਕੇ ਨਿਰਪੇਸ਼ ਪਾਏ ਪਾਰੀਅੰ, ਮਹੇਸ਼ ਜੀਤ ਕੈ ਸਭੈ ਸੋ ਛੱਤਰ ਪੱਤਰ ਢਾਰੀਅੰ। ਰੂਆਮਲ ਛੰਦ। ਜੀਤ ਜੀਤ ਨ੍ਰਿਪੰ ਨਰੇਸ਼ਰ,
ਨੇਤਰ ਤੇ ਵਿਸਰਾਮ।
ਜੀਤ ਜੀਤ ਨ੍ਰਿਪੰ ਨਰੇਸ਼ਰ ਸੱਤਰ ਮਿੱਤਰ ਬੁਲਾਏ, ਵਿਪਰ ਆਦ ਵਿਸ਼ਿਸ਼ਟ ਤੇ ਲੈ ਕੇ ਸਭੈ ਰਿਖ ਰਾਏ। ਕ੍ਰੋਧ ਜੁਧ ਕਰੇ ਘਨੇ ਅਵਗਾਹੇ ਗਾਹੇ ਸੁਦੇਸ਼, ਆਨ ਆਨ ਅਵਦੇਸ਼ ਕੇ ਪਗ ਲਾਗੀਆਂ ਅਵਨੇਸ਼। ਭਾਂਤ ਭਾਂਤਨ ਦੈ ਲਏ ਸਨਮਾਨ ਆਨ ਨਿਰਪਾਲ। ਅਰਬ ਖਰਬਨ ਦਰਬ ਦੈ ਗਜ ਰਾਜ ਬਾਜ ਵਿਸਾਲ। ਹੀਰ ਚੀਰ ਨਾ ਕੋ ਸਕੈ ਗਨ ਜਟ ਜੀਨ ਜਰਾਏ।
ਗਨ ਤੇ ਵਿਸਰਾਮ।
ਹੀਰ ਚੀਰ ਨਾ ਕੋ ਸਕੈ ਗਨ ਜਟਤ ਜੀਨ ਜਰਾਏ। ਭਾਉ ਭੂਖਨ ਕੋ ਕਹੈ ਬਿਦ ਤੇ ਨਾ ਜਾਤ ਬਤਾਏ। ਪਸ਼ਮ ਬਸਤਰ ਪਟੰਬਰਾਦਿਕ ਦੀਏ ਭੂਖਨ ਭੂਪ। ਰੂਪ ਅਰੂਪ ਸਰੂਪ ਸੋਭਤ ਕੌਣ ਇੰਦਰ ਕਰੂਪ। ਦੁਸ਼ਟ ਪੁਸ਼ਟ ਤਰਸੈ ਸਭੈ ਥਰ ਹਰਿਓ ਸੁਨ ਗਿਰ ਰਾਏ। ਕਾਟ ਕਾਟਨ ਦੈ ਮੁਝੈ,
ਕਾਟ ਕਾਟ ਨਾ ਦੈ ਮੁਝੈ, ਨਿਰਪ ਬਾਂਟ ਬਾਂਟ ਲੁਟਾਏ।
ਕਾਟ ਕਾਟ ਨਾ ਦੈ ਮੁਝੈ, ਨਿਰਪ ਬਾਂਟ ਬਾਂਟ ਲੁਟਾਏ। ਵੇਦ ਧੁਨ ਕਰ ਕੈ ਸਭੈ ਦਿਜ, ਵੇਦ ਧੁਨ ਕਰ ਕੈ ਸਭੈ ਦਿਜ, ਕੀਅਸ ਜਗ ਆਰੰਭ।
ਦਿਜ ਤੇ।
ਭਾਂਤ ਭਾਂਤ ਬੁਲਾਏ ਹੋਮਤ ਰਿਤ ਜਾਨ ਅਸੰਭ।
ਰਿਤ ਜਾਨ ਇਕੱਠਾ।
ਰਿਤ ਜਾਨ ਅਸੰਭ। ਅਧਕ ਮੁਨੀ ਬਰ ਜੋ ਕੀਓ।
ਮੁਨੀ ਨੰਨੇ ਬਿਹਾਰੀ ਹੈ, ਸਿਹਾਰੀ ਹੈ।
ਮੰਨੇ ਨੂੰ ਸਿਹਾਰੀ ਹੈ।
ਮੁਨਬਰ ਅਧਕ
ਅਧਕ ਮੁਨ ਬਰ ਜੋ ਕੀਓ, ਵਿਦ ਪੂਰਬ ਹੋਮ ਬਨਾਏ।
ਜਗ ਕੁੰਡਹੁ ਤੇ ਉਠੇ ਤਬ ਜਗ ਪੁਰਖ।
ਤਬ ਜਗ ਕੁੰਡੋਂ ਤੇ ਉਠੇ ਤਬ ਜਗ ਪੁਰਖ ਅਕੁਲਾਏ।
ਜਬ।
ਤਬ।
ਜਗ ਕੁੰਡਹੁ ਤੇ।
ਹਾਂ, ਜਗ ਕੁੰਡੋ।
ਜਗ ਕੁੰਡਹੁ ਤੇ ਉਠੇ ਤਬ ਜਗ ਪੁਰਖ ਅਕੁਲਾਏ। ਖੀਰ ਪਾਤਰ ਕਢਾਏ ਲੈ ਕਰ ਦੀਨ ਨ੍ਰਿਪ ਕੇ ਆਨ। ਭੂਪ ਪਾਏ ਪ੍ਰਸੰਨ ਭਇਓ ਜਿਮਦਾਰ ਦੀ ਲੈ ਦਾਨ। ਚਤਰ ਭਾਗ ਕਰਿਓ ਤਿਸੈ ਨਿਜ ਪਾਨ ਲੈ ਨਿਰਪ ਰਾਏ। ਏਕ ਏਕ ਦਇਓ ਦੁਹੂ ਤ੍ਰੀ ਏਕ ਕੋ ਦੋਇ ਭਾਏ। ਗਰਭਵੰਤ ਭਈ ਤ੍ਰਿਓ ਤ੍ਰੇ ਛੀਰ ਕੋ ਕਰ ਪਾਨ।
ਤ੍ਰਿਓ ਤੇ ਗਰਭਵੰਤ।
ਗਰਭਵੰਤ ਭਈ ਤ੍ਰਿਓ ਤ੍ਰੀ ਛੀਰ ਕੋ ਕਰ ਪਾਨ। ਤਾਹੇ ਰਾਖਤ ਭੀ ਭਲੋ 10 ਦੋਏ ਮਾਸ ਪਰਮਾਨ।
ਹੈ ਜੀ, ਭਲੋ ਆ ਜੀ।
ਤਾਹੇ ਰਾਖਤ ਭੀ ਭਲੋ 10 ਦੋਏ ਮਾਸ ਪਰਮਾਨ। ਮਾਸ ਤਰੌਦਸਮੋ ਚੜਿਓ ਤਬ ਸੰਤਨ ਹਿਤ ਉਧਾਰ। ਰਾਵਣ ਆਰ ਪ੍ਰਗਟ ਭਏ ਜਗ ਆਨ ਰਾਮ ਅਵਤਾਰ।
ਜਗਤ।
ਰਾਵਣ ਆਰ ਪ੍ਰਗਟ ਭਏ ਜਗ ਆਨ ਰਾਮ ਅਵਤਾਰ। ਭਰਥ ਲਛਮਨ ਸਤਰ ਘਨ ਪੁਨ ਭਏ ਤੀਨ ਕੁਮਾਰ। ਭਾਂਤ ਭਾਂਤਨ ਬਾਜੀਅੰ ਨ੍ਰਿਪ ਰਾਜ ਬਾਜਨ ਦਵਾਰ।